ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਚੋਣ ਮੈਦਾਨ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਜੇਕਰ ਗੱਲ ਕਰੀਏ ਕਾਂਗਰਸੀ ਉਮੀਦਵਾਰ ਡਾਕਟਰ ਅਮਰ ਸਿੰਘ ਦੀ, ਤਾਂ ਡਾਕਟਰ ਅਮਰ ਸਿੰਘ ਦੇ ਵੱਲੋਂ ਫਤਿਹਗੜ੍ਹ ਸਾਹਿਬ ਦੇ ਪਿੰਡਾਂ ਦੇ ਵਿੱਚ ਤੂਫਾਨੀ ਦੌਰੇ ਕੀਤੇ ਜਾ ਰਹੇ ਨੇ ਤੇ ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਪਿੰਡਾਂ ਦੇ ਵਿੱਚ ਲੋਕਾਂ ਦੇ ਨਾਲ ਮੁਲਾਕਾਤਾਂ ਕੀਤੀਆਂ ਜਾ ਰਹੀਆਂ ਨੇ ਤੇ ਉੱਤੇ ਵਿਰੋਧੀ ਧਿਰਾਂ ਦੇ ਉੱਤੇ ਜੰਮ ਕੇ ਨਿਸ਼ਾਨੇ ਸਾਧੇ ਜਾ ਰਹੇ ਨੇ। ਡਾਕਟਰ ਅਮਰ ਸਿੰਘ ਹੋਰਾਂ ਨੇ ਕਿਹਾ ਹੈ ਕਿ ਪੰਜਾਬ ਦੇ ਵਿੱਚ ਕਾਂਗਰਸ ਦੀ ਇੱਕ ਤਰਫਾ ਵੇਵ ਚੱਲ ਰਹੀ ਹੈ, ਕਾਂਗਰਸ ਨੂੰ ਲੋਕ ਸਮਰਥਨ ਦੇ ਰਹੇ ਨੇ ਤੇ ਇਸ ਦੇ ਨਾਲ ਹੀ ਦੇਸ਼ ਦੇ ਵਿੱਚ ਵੀ ਲੋਕ ਕਾਂਗਰਸ ਦੀ ਸਰਕਾਰ ਦੇਖਣਾ ਚਾਹੁੰਦੇ ਨੇ, ਕਿਉਂਕਿ ਭਾਜਪਾ ਇੱਕ ਤਾਨਾਸ਼ਾਹ ਰਵੱਈਆ ਅਪਣਾ ਰਹੀ ਹੈ ਤੇ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਲੋਕ ਖੁਸ਼ ਨਹੀਂ ਨੇ।
ਔਰ ਇੰਨੀ ਜ਼ਿਆਦਾ ਭੀੜ ਸੀ ਫਤਿਹਗੜ੍ਹ ਸਾਹਿਬ 'ਚ, ਸ਼ਹਿਰ 'ਚ। ਇੱਕ ਅਸੀਂ ਡੇਢ ਘੰਟਾ, ਦੋ ਘੰਟੇ ਲੇਟ ਮੀਟਿੰਗ 'ਚ ਸੱਤ ਅੱਠ ਸੌ ਆਦਮੀ ਬੈਠਾ ਸੀ। ਉਦੋਂ ਬਾਅਦ ਗਏ, ਚਾਰ ਪੰਜ ਸੌ ਆਦਮੀ ਬੈਠਾ ਸੀ। ਪਿੰਡਾਂ 'ਚ ਦੋ ਦੋ ਸੌ, ਚਾਰ ਚਾਰ ਸੌ, ਪੰਜ ਪੰਜ ਸੌ ਆਦਮੀ ਸੀ। ਯਾਰ, ਸਭ ਜਗ੍ਹਾ ਲੋਕ ਹੁੰਮ ਹੁਮਾ ਕੇ ਮੀਟਿੰਗਾਂ 'ਚ ਆ ਆ ਚੁ- ਆ- ਆ ਰਹੇ ਆ। ਮੈਨੂੰ ਇਹ ਲੱਗਦਾ ਕਿ ਇੱਕ ਤਰਫਾ ਕਾਂਗਰਸ ਪਾਰਟੀ ਦੀ ਪੰਜਾਬ 'ਚ ਵੇਵ ਆ, ਬਿਲਕੁਲ ਵੇਵ ਆ। ਮਤਲਬ ਹਰ ਜਗ੍ਹਾ ਇੰਨੀ ਭੀੜ, ਇੰਨੇ ਲੋਕ ਨਿਕਲ ਕੇ ਆ ਰਹੇ ਆ। ਲੋਕੀ ਦੋ ਗੱਲਾਂ ਕਹਿ ਰਹੇ ਆ। ਉਹ ਇਹ ਕਹਿ ਰਹੇ ਕਿ ਦੇਖੋ, ਇੱਕ ਤਾਂ ਮੋਦੀ ਨੂੰ ਕਿਸੇ ਹਾਲਤ 'ਚ ਭਾਜਪਾ ਦੇ ਰਾਜ ਜਿਹੜਾ ਕੇਂਦਰ 'ਚ ਆ ਔਰ ਮੋਦੀ ਦਾ ਰਾਜ ਹਟਾਣਾ ਅਸੀਂ, ਜੋ ਮਰਜ਼ੀ ਹੋ ਜੇ। ਦੂਸਰਾ ਉਹ ਕਹਿੰਦੇ ਕਿ ਝਾੜੂ ਵਾਲਿਆਂ ਨੇ, ਇਹਨਾਂ ਨੇ ਸਾਡੇ ਨਾਲ ਧੋਖਾ ਕੀਤਾ, ਇਹਨਾਂ ਨੂੰ ਵੀ ਅਸੀਂ ਪੰਜਾਬ 'ਚ ਸਜ਼ਾ ਦੇਣੀ ਆ। ਔਰ ਕਿਉਂਕਿ ਕਾਂਗਰਸ ਪਾਰਟੀ ਹਿੰਦੁਸਤਾਨ 'ਚ ਸਭ ਤੋਂ ਵੱਡੀ ਪਾਰਟੀ ਆ, ਚਾਰ ਸੌ ਸਾਢੇ ਚਾਰ ਸੌ ਸੀਟਾਂ ਤੇ ਲੜਦੀ ਆ। ਸਭ ਲੋਕਾਂ ਦਾ ਇਹ ਆ, ਜਦੋਂ ਉਹਨਾਂ ਨੂੰ ਪੁੱਛੀਦਾ ਕਿ ਭਾਈ ਅਗਰ ਭਾਜਪਾ ਨੂੰ ਹਟਾਣਾ, ਮੋਦੀ ਨੂੰ ਹਟਾਣਾ ਚਾਹੁੰਦੇ ਹੋ, ਤੇ ਇਹ ਦੱਸੋ ਕਿ ਕਿਹੜੀ ਰਾਜਨੀਤਿਕ ਪਾਰਟੀ ਇਹ ਕੰਮ ਕਰ ਸਕਦੀ ਹੈ ਸਾਰੇ ਹਿੰਦੁਸਤਾਨ 'ਚ ਔਰ ਪੰਜਾਬ 'ਚ ਵੀ। ਲੋਕ ਬਾਹਾਂ ਖੜੀਆਂ ਕਰਕੇ ਕਹਿੰਦੇ ਆ ਕਿ ਕਾਂਗਰਸ ਪਾਰਟੀ ਇਕੱਲੀ ਇਹ ਕੰਮ ਕਰ ਸਕਦੀ ਆ। ਔਰ ਅਸੀਂ ਸਾਰੇ ਦੇ ਸਾਰੇ, ਚਾਹੇ ਸਾਡੀ ਪਸੰਦ ਕੁਝ ਵੀ ਰਿਹਾ ਹੋਵੇ ਜਾਂ ਅੱਜ ਵੀ ਆ, ਪਰ ਇਸ ਵਾਰ ਇੱਕ ਇੱਕ ਜੂਨ ਚੌਵੀ ਨੂੰ ਕਾਂਗਰਸ ਪਾਰਟੀ ਦਾ ਜਿਹੜਾ ਹੱਥ ਪੰਜੇ ਦਾ ਨਿਸ਼ਾਨ ਆ, ਉਹਨੂੰ ਦੱਬ ਕੇ ਕਾਂਗਰਸ ਪਾਰਟੀ ਦੇ ਉਮੀਦਵਾਰ ਅਮਰ ਸਿੰਘ ਨੂੰ ਇੱਥੋਂ ਜਿਤਾਉਣਾ ਔਰ ਹਿੰਦੁਸਤਾਨ 'ਚ ਵੀ ਕਾਂਗਰਸ ਦੇ ਉਮੀਦਵਾਰਾਂ ਨੂੰ ਜਿਤਾ ਕੇ ਕਾਂਗਰਸ ਦੀ ਸਰਕਾਰ ਬਣਾਉਣੀ।